ਹਰਚਰਨ ਸਿੰਘ ਭੁੱਲਰ ਨੂੰ ਅਰੈਸਟ ਕੀਤਾ CBI ਨੇ, ਉਹਦੇ ਬਾਅਦ ਲਗਾਤਾਰ ਉਹਨਾਂ ਦੇ ਘਰ ਦੀ ਸਰਚ ਚੱਲ ਰਹੀ ਹੈ। ਘਰ ਦੇ ਵਿੱਚੋਂ 5 ਕਰੋੜ ਤੱਕ ਦਾ ਕੈਸ਼ CBI ਨੇ ਦੱਸਿਆ ਕਿ ਹੁਣ ਤੱਕ ਮਿਲ ਚੁੱਕਿਆ ਹੈ। 2 ਵਜੇ ਤੋਂ ਵੀ ਜ਼ਿਆਦਾ ਦਾ ਸਮਾਂ ਹੋ ਗਿਆ ਜਦੋਂ ਕਿ ਹੁਣ ਘਰ ਦੇ ਅੰਦਰਲੀ ਸਰਚ ਤੋਂ ਬਾਅਦ ਜਿਹੜੇ ਵਹੀਕਲ ਨੇ ਉਹ ਸਰਚ ਕੀਤੇ ਜਾ ਰਹੇ ਨੇ। ਰਾਤ ਦੇ ਸਮੇਂ ਦੇ ਦੌਰਾਨ ਵੀ ਦੇਖੀਏ ਤਾਂ DIG Bhullar ਦੇ ਘਰੇ CBI ਦੀ ਰੇਡ ਜਾਰੀ ਹੈ ਤੇ ਜਿਵੇਂ ਤੁਸੀਂ ਦੇਖਿਆ ਕਿ ਹਾਲਾਂਕਿ ਗੱਡੀਆਂ ਨੇ ਜਿਹੜੀਆਂ ਉਹ ਵੀ ਹੁਣ ਸਰਚ ਕੀਤੀਆਂ ਜਾ ਰਹੀਆਂ ਨੇ। ਨਾਲ ਹੀ ਤੁਹਾਨੂੰ ਅੱਗੇ ਦਿਖਾ ਦਈਏ, ਕਿਉਂਕਿ ਨਾਲ ਨਾਲ ਜਿੱਥੇ ਵੀਡੀਓਗ੍ਰਾਫੀ ਹੋ ਰਹੀ ਹੈ ਤਾਂ ਜਿਹੜੀਆਂ ਹੁਣ ਗੱਡੀਆਂ ਨੇਗੀਆਂ ਉਹਨਾਂ ਨੂੰ ਸਰਚ ਕੀਤਾ ਜਾ ਰਿਹਾ। ਹਾਲਾਂਕਿ ਉਹਨਾਂ ਦੇ ਫੈਮਿਲੀ ਦੇ ਜਿਹੜੇ ਲੋਕ ਨੇਗੇ ਉਹ ਨਾਲ ਮੌਜੂਦ ਨੇ ਤੇ ਉਹਦੇ ਨਾਲ ਹੀ ਕਿਉਂਕਿ ਜਿੰਨੀਆਂ ਸਾਹਮਣੇ ਘਰ ਦੇ ਸਾਹਮਣੇ ਵਾਲੇ ਪਾਸੇ ਜਿਹਦੀ ਗੱਲ ਕੀਤੀ ਜਾਵੇ ਤਾਂ ਜਿਹੜੇ ਵਹੀਕਲ ਨੇਗੇ ਉਹਨਾਂ ਦੇ ਜਿੱਥੇ ਆਮ ਰੋਜ਼ਮਰਰਾ 'ਚ ਜਿਹੜੇ ਯੂਜ਼ ਹੁੰਦੇ ਨੇ, ਹਾਲਾਂਕਿ ਦੋ ਗੱਡੀਆਂ ਦਾ ਜ਼ਿਕਰ ਪਹਿਲਾਂ CBI press note ਦੇ ਵਿੱਚ ਆਪਦੇ ਕਰ ਚੁੱਕੀ ਹੈਗੀ, ਤਾਂ ਉਹਦੇ ਨਾਲ ਨਾਲ ਬਾਕੀ ਜਿਹੜੀਆਂ ਗੱਡੀਆਂ ਨੇਗੀਆਂ ਉਹਨਾਂ ਨੂੰ ਵੀ ਨਾਲ ਨਾਲ ਸਰਚ ਕੀਤਾ ਜਾ ਰਿਹਾ, ਜਿੰਨੇ ਉਹਨਾਂ ਦੇ ਪੇਪਰ ਨੇ ਜਾਂ ਕਹੀਏ ਕਿ ਹੁਣ ਅੱਗੇ ਜਦੋਂ ਕਿ ਪ੍ਰਾਪਰਟੀ ਇਹ ਬਣਨਗੇ ਵਹੀਕਲ, ਕੀ ਉਹਨਾਂ ਦੇ ਵਿੱਚ ਕਿਹਦੇ ਨਾਮ ਤੇ ਨੇ, ਕਿਹਨੂੰ ਕੌਣ ਯੂਜ਼ ਕਰ ਰਿਹਾ, ਤਾਂ ਉਹ ਤੁਹਾਨੂੰ ਤਸਵੀਰਾਂ 'ਚ ਦਿਖਾ ਰਿਹਾ ਕਿ ਜਿਹੜੇ ਵਹੀਕਲਸ ਨੇਗੇ ਉਹਨਾਂ ਨੂੰ ਵੀ ਹੁਣ ਆਖਰਕਾਰ CBI ਦੇ ਵੱਲੋਂ ਸਰਚ ਕੀਤਾ ਜਾ ਰਿਹਾ। ਤੇ ਗੱਡੀਆਂ ਉਹਨਾਂ ਨੇ ਦੇਖੀਆਂ, ਪਹਿਲਾਂ ਇੱਕ ਸਵਿਫਟ ਗੱਡੀ ਸੀ, ਉਹਨੂੰ ਉਹਨਾਂ ਨੇ ਚੈੱਕ ਕਰਿਆ। ਉਸ ਤੋਂ ਬਾਅਦ ਦੇ ਵਿੱਚ ਨਾਲ ਤੁਸੀਂ ਦੇਖੋ ਕਿ ਵੀਡੀਓਗ੍ਰਾਫੀ ਵੀ CBI ਕਰ ਰਹੀ ਹੈ ਤੇ ਦੂਜੇ ਪਾਸੇ ਹੁਣ ਇਨੋਵਾ ਗੱਡੀ ਹੈਗੀ ਉਹ ਉਹਨਾਂ ਦੇ ਵੱਲੋਂ ਚੈੱਕ ਕਰੀ ਹੈ। ਉਹਦੇ ਨਾਲ ਹੀ ਕਿਉਂਕਿ ਜੋ ਪਰਿਵਾਰ ਪਹਿਲਾਂ ਗੱਡੀਆਂ ਯੂਜ਼ ਕਰ ਰਿਹਾ ਹੈਗਾ ਉਹਨਾਂ ਨੂੰ ਸਾਰਿਆਂ ਨੂੰ ਹੈ ਜਿਹੜਾ ਉਹ ਸਰਚ ਕੀਤਾ ਜਾ ਰਿਹਾ ਹੈਗਾ। ਤੇ ਹੁਣ ਉਸ ਤੋਂ ਬਾਅਦ ਜੇ ਕਹੀਏ ਕਿ ਡਿੱਗੀ ਦੇ ਵਿੱਚ, ਗੱਡੀਆਂ ਦੇ ਵਿੱਚ ਆਖਰ ਕੀ ਕੁਝ ਸਮਾਨ ਹੈਗਾ, ਉਹਨਾਂ ਨੂੰ ਲਗਾਤਾਰ ਉਹ ਲਗਾਤਾਰ ਤੁਸੀਂ ਦੇਖੋ ਕਿ ਉਹਨਾਂ ਨੂੰ ਹੁਣ ਸਰਚ ਕੀਤਾ ਜਾ ਰਿਹਾ। ਸਵੇਰ ਤੋਂ, ਦੁਪਹਿਰ ਤੋਂ ਜਦੋਂ ਦਾ ਜੇ ਕਹੀਏ ਕਿ ਹਰਚਰਨ ਸਿੰਘ ਭੁੱਲਰ ਨੂੰ ਅਰੈਸਟ ਕੀਤਾ CBI ਨੇ, ਉਹਦੇ ਬਾਅਦ ਲਗਾਤਾਰ ਉਹਨਾਂ ਦੇ ਘਰ ਦੀ ਸਰਚ ਚੱਲ ਰਹੀ ਹੈ। ਘਰ ਦੇ ਵਿੱਚੋਂ 5 ਕਰੋੜ ਤੱਕ ਦਾ ਕੈਸ਼ CBI ਨੇ ਦੱਸਿਆ ਕਿ ਹੁਣ ਤੱਕ ਮਿਲ ਚੁੱਕਿਆ। ਉਸ ਤੋਂ ਬਾਅਦ ਜਿਹੜੀ ਹੁਣ ਵਹੀਕਲਸ ਨੇ ਤੁਸੀਂ ਦੇਖੋ ਕਿ ਰਾਤ ਦਾ 2 ਵਜੇ ਤੋਂ ਵੀ ਜ਼ਿਆਦਾ ਦਾ ਸਮਾਂ ਹੋ ਗਿਆ, ਜਦੋਂ 2 ਵਜੇ ਤੋਂ ਵੀ ਜ਼ਿਆਦਾ ਦਾ ਸਮਾਂ ਹੋ ਗਿਆ ਜਦੋਂ ਕਿ ਹੁਣ ਘਰ ਦੇ ਅੰਦਰਲੀ ਸਰਚ ਤੋਂ ਬਾਅਦ ਜਿਹੜੇ ਵਹੀਕਲ ਨੇ ਉਹ ਸਰਚ ਕੀਤੇ ਜਾ ਰਹੇ ਨੇ। ਤੇ ਹੁਣ ਗੱਡੀਆਂ ਸਰਚ ਕਰਨ ਤੋਂ ਬਾਅਦ ਜਿੱਥੇ ਪਹਿਲਾਂ ਅੰਦਰਲਾ ਸਮਾਨ ਹੈ ਜਿਹੜਾ ਉਹਨੂੰ ਵੀ ਸੀਜ਼ ਕੀਤਾ ਗਿਆ, ਤਾਂ ਆਪਦੀ ਹੀ ਨਿਗਰਾਨੀ ਦੇ ਹੇਠ ਉਹਨਾਂ ਦੇ ਘਰ ਦੇ ਮੈਂਬਰ ਨੂੰ ਨਾਲ ਲੈ ਕੇ ਜਿਹੜੀਆਂ ਗੱਡੀਆਂ ਨੇ ਇਹ ਸਰਚ ਕਰੀਆਂ ਨੇਗੀਆਂ ਤੇ ਜਿਹੜੇ ਗੱਡੀਆਂ ਦੇ ਦਸਤਾਵੇਜ਼ ਨੇ ਉਹ ਜੇ ਕਹੀਏ CBI ਦੇ ਵੱਲੋਂ ਆਪਦੀ ਕਸਟਡੀ 'ਚ ਲੈ ਗਏ ਨੇ। ਦੁਪਹਿਰੇ 2 ਵਜੇ ਤੋਂ ਬਾਅਦ, ਜੇ ਕਹੀਏ ਕਿ ਰਾਤ ਦੇ 2 ਵਜੇ ਤੋਂ ਜ਼ਿਆਦਾ ਦਾ ਸਮਾਂ ਹੋ ਚੱਲਿਆ ਹੈਗਾ ਜਦੋਂ ਦੀ CBI ਦੀ ਰੇਡ ਚੱਲ ਰਹੀ ਹੈ ਤੇ ਜਿਹੜੀ ਸਰਚ ਇਹ ਹੋ ਰਹੀ ਹੈਗੀ, ਉਹਦੇ ਵਿੱਚ ਆਖਰਕਾਰ ਗੱਡੀਆਂ ਦੀਆਂ ਵੀ ਤਲਾਸ਼ੀਆਂ ਹੁਣ ਲਈਆਂ ਗਈਆਂ ਨੇਗੀਆਂ। ਜਿੰਨਾ ਸਮਾਨ ਅੰਦਰੋਂ ਰਿਕਵਰ ਹੋਣਾ ਸੀਗਾ, ਉਹਦੇ ਨਾਲ ਨਾਲ ਜੇ ਕਹੀਏ ਕਿ DIG Bhullar ਦੇ ਹਰ ਇੱਕ ਉਸ ਐਸੈਟ ਨੂੰ ਜਾਂਚਿਆ CBI ਨੇ ਕਿ ਜਿਹੜੀਆਂ ਵੀ ਚੀਜ਼ਾਂ ਉਹਨਾਂ ਦੇ ਨਾਲ ਜੁੜੀਆਂ ਹੋਈਆਂ ਨੇਗੀਆਂ ਤੇ ਜਿੰਨੇ ਹੁਣ ਵਹੀਕਲਸ ਨੇ ਉਹਨਾਂ ਦੇ ਪੇਪਰ ਬਕਾਇਦਾ ਤੌਰ ਦੇ ਉੱਤੇ ਉਹਨਾਂ ਦੇ ਵਿੱਚ ਕੁਝ ਹੈ ਤਾਂ ਨਹੀਂਗਾ, ਕਿਉਂਕਿ 5 ਕਰੋੜ ਰੁਪਏ ਦੇ ਕਰੀਬ ਜਿਹੜਾ ਕੈਸ਼ ਘਰ ਚੋਂ ਬਰਾਮਦ ਹੋਣਾ, ਜਵੈਲਰੀ 1.5 ਕਿਲੋ ਹੋਣੀ ਬਰਾਮਦ, 22-23 ਘੜੀਆਂ ਲਗਜ਼ਰੀ, ਫਿਰ ਗੱਡੀਆਂ ਲਗਜ਼ਰੀ ਦੋ, ਉਹਨਾਂ ਨੂੰ ਤਮਾਮ ਨੂੰ ਹੈ ਜਿਹੜਾ ਹੁਣ ਚੈੱਕ ਕਰਿਆ ਗਿਆ। ਹਾਲਾਂਕਿ ਉਹਨਾਂ ਦੇ ਘਰ ਦੇ ਮੈਂਬਰ ਨੇ ਜਿਹੜੇ, ਉਹਨਾਂ ਨੂੰ ਵੀ ਨਾਲ CBI ਲੈ ਕੇ ਆਈ ਹੈ। ਹਾਲਾਂਕਿ ਇਸ ਰੇਡ ਦੇ ਅਖੀਰ ਦੇ ਵਿੱਚ ਆਖਰ ਕੀ ਕੁਝ ਬਰਾਮਦਗੀ ਹੈ ਜਿਹੜੀ ਹੋਰ ਵੀ, ਯਾਨੀ ਕਿ ਜੋ ਪ੍ਰੈਸ ਨੋਟ ਤੋਂ ਬਾਅਦ ਵੀ, ਕਿਉਂਕਿ ਉਸ ਦੇ ਵਿੱਚ ਵੀ ਰੇਡ ਜਾਰੀ ਦਿਖਾਈ ਗਈ ਸੀ, ਕੀ ਕੁਝ ਦੇਖਣ ਵਾਲੀ ਗੱਲ ਹੋਊਗੀ ਕਿ ਹੋਰ ਕਿੰਨਾ ਕੁਝ ਸਮਾਨ ਆਖਰ CBI ਦੇ ਹੱਥ ਲੱਗਦਾ ਹੈਗਾ। ਵੀਡੀਓ ਜਰਨਲਿਸਟ ਜਗਦੀਸ਼ ਦੇ ਨਾਲ ਸੁਮੀਤ ਸਿੰਘ, Rozana Spokesman TV, Chandigarh.